ਹਾਂਜੀ ਸੰਗਤ ਜੀ, ਆਪਾਂ ਕਈ ਦਿਨਾਂ ਤੋਂ ਵਿਚਾਰ ਕਰ ਰਹੇ ਸੀ, ਜੋ ਸੰਗਤ ਦੇ ਵਿੱਚ ਹੀ ਮੰਗ ਸੀ ਕਿ ਇਹਨਾਂ ਵਿਸ਼ਿਆਂ ਦੇ ਉੱਤੇ ਆਡੀਓ ਬਣਾਈਆਂ ਜਾਣ। ਉਹ ਆਪਾਂ ਦੋ ਬਣ ਚੁੱਕੀਆਂ ਸੀ, ਇੱਕ ਜਮਰਾਜ ਤੇ, ਇੱਕ ਧਰਮਰਾਜ ਤੇ, ਤੇ ਇੱਕ ਚਿੱਤਰਗੁਪਤ ਵਾਲੀ ਅੱਜ ਬਣਾ ਰਹੇ ਹਾਂ ਤੇ ਉਹਦੇ ਵਿੱਚ ਹੀ ਸਾਰਾ ਸਾਰ ਅੰਸ਼ ਤੇ ਜੋ ਨਿਚੋੜ ਹੈ ਇਸ ਗੱਲ ਦਾ, ਉਹਦੇ ਬਾਰੇ ਆਪਾਂ ਗੱਲ ਕਰਦੇ ਹਾਂ ਜੀ। ਇਹ ਸਾਰੀ ਜੋ ਵਿਚਾਰ ਹੈ ਗੁਰਬਾਣੀ ਤੇ ਆਧਾਰਿਤ ਹੈ, ਜੋ ਗੁਰਬਾਣੀ ਵਿੱਚੋਂ ਸਾਨੂੰ ਪਰਮੇਸ਼ਰ ਜੀ ਸੂਝ ਦੱਸ ਰਹੇ ਨੇ, ਪਤਾ ਦੱਸ ਰਹੇ ਨੇ ਕਿ ਪਰਮੇਸ਼ਰ ਦੇ ਦਰ ਘਰ ਦੀਆਂ ਇਹ ਗੱਲਾਂ ਨੇ। ਜੋ ਪਰਮੇਸ਼ਰ ਦੇ ਦਰ ਦੀ ਅਸਲ ਖੇਡ ਹੈ, ਘਰ ਦੀ ਅਸਲ ਖੇਡ ਹੈ, ਉਹ ਤਾਂ ਪਰਮੇਸ਼ਰ ਜਾਣੇ, ਪਰ ਗੁਰਬਾਣੀ ਦੇ ਰਾਹੀਂ ਅਸੀਂ ਜਿੰਨਾ ਕੁ ਸਮਝਣ ਜੋਗੇ ਸਾਨੂੰ ਪਰਮੇਸ਼ਰ ਜੀ ਨੇ ਕੀਤਾ ਹੈ, ਉਹਦੇ ਅਨੁਸਾਰ ਅਸੀਂ ਇਹ ਵਿਚਾਰਾਂ ਕਰ ਰਹੇ ਹਾਂ ਜੀ। ਜਿਸ ਤਰ੍ਹਾਂ ਆਪਾਂ ਪਹਿਲਾਂ ਵਿਚਾਰ ਕਰ ਚੁੱਕੇ ਸੀ ਕਿ ਜੋ ਬਿਲਕੁਲ ਹੀ ਜਿਸ ਜੀਵ ਦੇ ਕਰਮ ਮਾੜੇ ਨੇ, ਉਹ ਬਿਨਾਂ ਕਿਸੇ ਸ਼ੰਕਾ ਤੇ ਜਮ ਦੇ ਵੱਸ ਪੈਂਦਾ ਹੈ। ਪਰ ਜਿਸ ਜੀਵ ਦੇ ਕੁਛ ਕਰਮ ਚੰਗੇ ਨੇ, ਕੁਛ ਪਰਮੇਸ਼ਰ ਦਾ ਧਿਆਨ ਕੀਤਾ, ਪਰਮੇਸ਼ਰ ਦੇ ਚਰਨਾਂ ਦਾ ਉਹਨੂੰ ਪਤਾ ਲੱਗਿਆ, ਕੁਛ ਉਹਨੇ ਨਾਮ ਜਪਣ ਦੀ ਕੋਸ਼ਿਸ਼ ਕੀਤੀ ਆ, ਤਾਂ ਉਹ ਧਰਮਰਾਜ ਦੀ ਕਚਹਿਰੀ ਆ, ਕਿਉਂਕਿ ਉਹਦੇ ਕੁਛ ਇਸ ਤਰ੍ਹਾਂ ਦੇ ਕਰਮ ਹੈ ਜਿਹੜੇ ਉਹਨੂੰ ਕਚਹਿਰੀ ਵੱਲ ਲੈ ਗਏ ਨੇ, ਧਰਮਰਾਜ ਦੀ ਵੱਲ। ਫਿਰ ਜੋ ਹੈ ਚਿੱਤਰਗੁਪਤ, ਚਿੱਤਰਗੁਪਤ ਜਿਸ ਤਰ੍ਹਾਂ ਆਪਾਂ ਛੋਟੇ ਹੁੰਦੇ ਤੋਂ ਸੁਣਦੇ ਆਏ ਆ ਨਾ ਕਿ ਸਾਡੇ ਇੱਕ ਮੋਢੇ ਤੇ ਚਿੱਤਰ ਖੜ੍ਹਾ, ਇੱਕ ਮੋਢੇ ਤੇ ਗੁਪਤ ਖੜ੍ਹਾ। ਇਹ ਚਿੱਤਰ ਗੁਪਤ ਹੈ ਉਹ ਚਿੱਤਰ ਜਿਹੜੇ ਗੁਪਤ ਰੂਪ ਵਿੱਚ ਸਾਡੇ ਆਤਮਾ ਤੇ ਉੱਕਰੇ ਜਾ ਰਹੇ ਨੇ, ਉਹ ਸਾਡੇ ਕਰਮ ਨੇ। ਜਿਸ ਤਰ੍ਹਾਂ ਆਪਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਾਖੀ ਸੁਣਦੇ ਹਾਂ ਨਾ ਦੁਨੀ ਚੰਦ ਵਾਲੀ, ਕਿ ਸੂਈ ਕਿਹਾ ਸੀ ਨਾ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿ ਮੇਰੀ ਉੱਥੇ ਦਰਗਾਹ ਦੇ ਵਿੱਚ ਮੈਨੂੰ ਵਾਪਸ ਕਰ ਦਿਓ, ਤਾਂ ਉਹਦੀ ਪਤਨੀ ਨੇ ਕਿਹਾ ਸੀ ਵਾਪਸ ਕਰਿਆ ਹੋਣੀ ਸੂਈ ਦਰਗਾਹ ਵਿੱਚ ਨਹੀਂ ਵਾਪਸ ਕਰ ਹੋਣੀ ਕਿ ਨਾਲ ਕੁਛ ਜਾਣਾ ਨਹੀਂ। ਤੇ ਜਿਹੜੇ ਇਹ ਸਾਡੇ ਨਾਲ ਜਾਣਾ ਕੁਛ ਨਹੀਂ ਹੈ, ਅਸੀਂ ਹੱਥ ਸਾਡੇ ਖਾਲੀ ਨੇ, ਅਸੀਂ ਕੁਛ ਨਾਲ ਨਹੀਂ ਲਿਜਾ ਸਕਦੇ। ਸਾਡੇ ਨਾਲ ਜਾਣੇ ਨੇ ਚਿੱਤਰੇ ਹੋਏ ਗੁਪਤ ਸਾਡੇ ਕਰਮ, ਜਿਹੜੇ ਸਾਡੇ ਅੰਦਰ ਚਿੱਤਰ ਹੋ ਰਹੇ ਨੇ, ਬਣ ਰਹੇ ਨੇ ਸਾਡੀ ਆਤਮਾ ਤੇ। ਸਾਡੇ ਸਾਰੇ ਕਰਮ ਸਾਡੇ ਨਾਲ ਜਾਣੇ ਨੇ, ਸਾਡੀ ਨਾਮ ਦੀ ਕਮਾਈ ਸਾਡੇ ਨਾਲ ਜਾਣੀ ਆ, ਜਿਨ੍ਹਾਂ ਦਾ ਫਿਰ ਹਿਸਾਬ ਹੁੰਦਾ ਧਰਮਰਾਜ ਦੀ ਕਚਹਿਰੀ ਦੇ ਵਿੱਚ। ਪਰ ਇੱਕ ਦੋ ਜਗ੍ਹਾ ਤੇ ਗੁਰਬਾਣੀ 'ਚ ਇਹ ਵੀ ਆਉਂਦਾ ਨਾ, ਜਿੱਥੇ ਮੇਰੇ ਪਾਤਸ਼ਾਹ ਕਹਿੰਦੇ ਨੇ ਫਿਰ ਲੇਖਾ ਪਾੜ ਦਿੱਤਾ ਜਾਂਦਾ, ਫਿਰ ਧਰਮਰਾਜ ਦੀ ਕਚਹਿਰੀ 'ਚ ਨਹੀਂ, ਫਿਰ ਉਹ ਪਰਮੇਸ਼ਰ ਦੇ ਚਰਨਾਂ 'ਚ ਸਮਾਈ ਜੀਵ ਦੀ ਹੋ ਜਾਂਦੀ ਹੈ, ਜਿੱਥੋਂ ਫਿਰ ਜੀਵ ਦਾ ਆਵਾਗਮਨ ਕੱਟ ਹੋ ਜਾਂਦਾ।
ਇੱਕ ਤੇ ਹੈ ਜਮ ਦੇ ਵਸ ਪੈਣਾ, ਦੂਸਰਾ ਹੈ ਧਰਮ ਰਾਏ ਦੀ ਕਚਹਿਰੀ ਵਿੱਚ ਲੇਖਾ ਹੋਣਾ, ਤੀਸਰਾ ਹੈ ਜਿਨ੍ਹਾਂ ਨੂੰ ਇਹਨਾਂ ਦੋਨਾਂ ਚੀਜ਼ਾਂ ਦੇ ਵਸ ਨਹੀਂ ਪੈਣਾ ਪੈਂਦਾ, ਨਾ ਹੀ ਤੇ ਜਮ ਦੇ ਨਾ ਹੀ ਧਰਮ ਰਾਏ ਦੀ ਕਚਹਿਰੀ ਦਾ ਲੇਖਾ ਫਟ ਜਾਂਦਾ ਜਿਹਦੀ ਨਾਮ ਦੀ ਕਮਾਈ ਥਾਏ ਪੈ ਜਾਂਦੀ ਆ, ਉਹ ਸਿੱਧਾ ਫਿਰ ਪਰਮੇਸ਼ਰ ਦੀ ਦਰਗਾਹ ਵਿੱਚ ਹੀ ਜਾਂਦੇ ਨੇ। ਜਮ ਦਾ ਵਸ ਪੈਣਾ ਕਿਹਾ ਗਿਆ, ਧਰਮ ਰਾਏ ਦੀ ਕਚਹਿਰੀ ਕਹੀ ਗਈ ਆ, ਪਰਮੇਸ਼ਰ ਦਾ ਦਰਬਾਰ ਹੈ ਜਿੱਥੇ ਜੀਵ ਰੌਸ਼ਨ ਮੁਖ ਜਾਂਦੇ ਨੇ, ਉੱਜਲ ਮੁਖ ਜਾਂਦੇ ਨੇ, ਜਿਨ੍ਹਾਂ ਦੀ ਕਮਾਈ ਥਾਏ ਪੈ ਜਾਂਦੀ ਆ, ਜਿਨ੍ਹਾਂ ਨੂੰ ਪਰਮੇਸ਼ਰ ਨੇ ਨਾਮ ਦੀ ਦਾਤ ਦੇ ਦਿੱਤੀ ਆ, ਨਾਮ ਦੀ ਕਮਾਈ ਕਰਨ ਦੀ ਸਮਰੱਥਾ ਦੇ ਦਿੱਤੀ ਆ, ਉਹਨਾਂ ਦਾ ਫਿਰ ਆਵਾਗਮਨ ਛੁੱਟ ਜਾਂਦਾ। ਉਹਨਾਂ ਦੇ ਜਿਹੜੇ ਗੁਪਤ ਰੂਪ ਵਿੱਚ ਚਿੱਤਰ ਲਿਖੇ ਗਏ ਸੀ, ਉਹਨਾਂ ਸਾਰਿਆਂ ਦਾ ਲੇਖਾ ਫਾੜ ਦਿੱਤਾ ਜਾਂਦਾ, ਉਹ ਪਰਮੇਸ਼ਰ ਦੇ ਦਰ ਤੇ ਕਬੂਲ ਪੈ ਜਾਂਦੇ ਨੇ। ਉਹਨਾਂ ਦੀ ਸਮਾਈ ਸਦਾ ਸਦਾ ਲਈ ਪਰਮੇਸ਼ਰ ਦੇ ਚਰਨਾਂ ਵਿੱਚ ਹੋ ਜਾਂਦੀ ਆ। ਉਹ ਜੀਵ ਜਿਨ੍ਹਾਂ ਦੇ ਲੇਖਾਂ 'ਚ ਲਿਖਿਆ ਸੀ ਪੂਰਬਲੇ ਕਰਮਾਂ ਦੇ ਅਨੁਸਾਰ ਕਿ ਉਹਨਾਂ ਨਾਲ ਇਹ ਵਾਪਰਨਾ ਹੈ। ਜਿਸ ਤਰ੍ਹਾਂ ਕਬੀਰ ਜੀ ਵੀ ਕਹਿੰਦੇ ਨੇ ਕਿ ਵੀ ਹੁਣ ਮੇਰਾ ਇਹ ਜਨਮ ਹੋਇਆ, ਵੀ ਇਸ ਵਾਰ ਪਰਮੇਸ਼ਰ ਜੀ ਮੇਰਾ ਇਹ ਜਨਮ ਸਫਲਾ ਕਰ ਦੀਂ। ਉਹ ਕਹਿੰਦੇ ਨੇ ਕਿ ਪਿਛਲੇ ਵੀ ਜਨਮ ਮਨੁੱਖਾ ਸੀ, ਬਹੁਤ ਹੱਦ ਤੱਕ ਪਹੁੰਚਣ ਵਾਲਾ ਸੀ, ਪਰ ਪਹੁੰਚਿਆ ਨਹੀਂ ਗਿਆ। ਹੁਣ ਇਸ ਵਾਰ ਪਰਮੇਸ਼ਰ ਜੀ ਆਪਣਾ ਇਹ ਜਿਹੜਾ ਮੇਰਾ ਆਵਾਗਮਨ ਘੱਟ ਹੋ ਜਾਏ। ਇਹ ਆਪਾਂ ਸਾਰੇ ਪੜ੍ਹਦੇ ਹਾਂ ਨਾ ਕਬੀਰ ਜੀ ਦੀ ਬਾਣੀ, ਜੋ ਵੀ ਵੀਰ ਭੈਣ ਸਹਿਜ ਪਾਠ ਸੁਣਿਆ ਜਾਂ ਜਿਨ੍ਹਾਂ ਨੇ ਕੀਤਾ, ਇਹ ਗੁਰਬਾਣੀ ਸਾਰੀ ਆਉਂਦੀ ਹੈ। ਗੁਰਬਾਣੀ ਰਾਹੀਂ ਹੀ ਸਾਨੂੰ ਪਰਮੇਸ਼ਰ ਜੀ ਸਾਰੀ ਇਹ ਸਮਝ ਬਖਸ਼ਦੇ ਨੇ। ਤੇ ਇਹ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ ਨਿਚੋੜ ਜੀ, ਜੋ ਪਰਮੇਸ਼ਰ ਜੀ ਨੇ ਜਿੰਨੀ ਕੁ ਮੱਤ ਦਿੱਤੀ ਉਹਦੇ ਨਾਲ ਹੀ ਆਪ ਜੀ ਨਾਲ ਸਾਂਝਾ ਕੀਤਾ ਹੈ ਜੀ। ਤੇ ਸਾਰੇ ਵੀਰ ਭੈਣਾਂ ਨੂੰ ਇਹੀ ਹੱਥ ਬੰਨ੍ਹ ਕੇ ਹਮੇਸ਼ਾ ਬੇਨਤੀ ਆ ਕਿ ਅਸੀਂ ਉਸ ਪਰਮੇਸ਼ਰ ਦੇ ਦਰ ਤੋਂ ਉਹਦੇ ਨਾਮ ਦੀ ਦਾਤ ਮੰਗੀਏ। ਕੋਈ ਕਿਸੇ ਨੂੰ ਕੁਛ ਨਹੀਂ ਕਰਕੇ ਦੇ ਸਕਦਾ, ਸਾਡੀ ਆਪਣੀ ਕਮਾਈ ਹੀ ਸਾਡੇ ਆਪਣੇ ਕੰਮ ਆਉਣੀ ਹੈ। ਜੇ ਅਸੀਂ ਕਹੀਏ ਕਿ ਕਿਸੇ ਦੀ ਕਮਾਈ ਹੋਈ ਹੈ, ਸ਼ਾਇਦ ਉਹਨਾਂ ਦੇ ਨਾਲ ਸਾਡਾ ਵੀ ਕੁਛ ਹੁੰਦਾ ਹੈ, ਪ੍ਰੇਰਨਾ ਮਿਲਦੀ ਹੈ, ਪਰ ਕਰਨੀ ਆਪ ਪੈਂਦੀ ਹੈ। ਜਦੋਂ ਤੱਕ ਸਾਡੀ ਨਾਮ ਦੀ ਕਮਾਈ ਨਹੀਂ ਹੈ, ਸਾਡੇ ਅੰਦਰੋਂ ਸ਼ੰਕੇ, ਭਰਮ, ਡਰ, ਦੁੱਖ ਖਤਮ ਨਹੀਂ ਹੁੰਦੇ। ਪਾਤਸ਼ਾਹ ਕਹਿੰਦੇ ਨੇ ਸਰਬ ਰੋਗ ਕਾ ਔਖਦ ਨਾਮ, ਜਿਹਨੇ ਨਾਮ ਜਪਿਆ ਉਹਦਾ ਮਨੁੱਖਾ ਜੀਵਨ ਸਫਲ ਹੋ ਗਿਆ।
ਉਹ ਇਸ ਪਰਮੇਸ਼ਰ ਦੀ ਦਰਗਾਹ ਦੇ ਵਿੱਚ ਸੁਰਖਰੂ ਉਜਲ ਮੁਖ ਜਾਂਦੇ ਨੇ, ਪਰਮੇਸ਼ਰ ਦੇ ਚਰਨਾਂ ਵਿੱਚ ਸਦਾ ਸਦਾ ਲਈ ਸਮਾਈ ਹੋ ਜਾਂਦੀ ਆ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਾਤਸ਼ਾਹ ਜੀ, ਆਪ ਦੀ ਧੁਰ ਕੀ ਬਾਣੀ ਦੇ ਆਧਾਰ ਤੇ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ, ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।